ਬਿਲਕੁਲ, ਮੈਂ ਮਨਜ਼ੂਰੀ ਲਈ ਸੀਗੀ, ਮੰਗੀ ਸੀਗੀ ਕਿ ਮੈਨੂੰ ਮੋਟਰ ਪੈਰਾਗਲਾਈਡਰ ਨਾਲ ਉੱਪਰੋਂ ਜਿਹੜੀ ਵਰਖਾ ਕਰਕੇ ਕਿ ਮੈਂ ਪੰਪਲੇਟ ਲੋਕਾਂ ਦੇ ਘਰਾਂ ਤੱਕ ਪਹੁੰਚਾਵਾਂ, ਜਿਹੜਾ ਮੈਂ ਡੀਂਗਾਂ ਮਾਰਦਾ ਕਿ ਲੋਕਾਂ ਦੇ ਘਰ ਘਰ ਤੱਕ ਪਹੁੰਚੂਗਾ, ਉਹ ਮੇਰਾ ਇਹੀ ਜਰੀਆ ਸੀ। ਮੈਨੂੰ ਉੱਥੇ ਵੀ ਇਹਨਾਂ ਨੇ ਸਨੱਬ ਕਰਤਾ, ਇੱਥੇ ਵੀ ਇਹਨਾਂ ਨੇ ਦਬਾ ਲਿਆ, ਮੈਨੂੰ ਮਨਜ਼ੂਰੀ ਨਹੀਂ ਦਿੱਤੀ। ਤਾਂ ਮੈਂ ਹੁਣ ਆਈਂ ਜਿੱਥੇ ਕਿਤੇ ਹੈਗਾ ਜਿਵੇਂ ਕਰਦਾ ਪ੍ਰਚਾਰ ਫਿਰਦਾ, ਮੇਰੇ ਵੱਸੋਂ ਬਾਹਰ ਹੈ, ਦਿਨ ਥੋੜ੍ਹੇ ਹੈ, ਕਿਉਂਕਿ ਇੰਨੀ ਨਾ ਮਸ਼ੀਨਰੀ ਆ ਮੇਰੇ ਕੋਲ, ਤੁਹਾਨੂੰ ਪਤਾ ਹੈ, ਇੰਨਾ ਤਾਣਾ ਬਾਣਾ ਨਹੀਂ, ਤੇ ਇੱਕ ਬੜੇ ਤਰੀਕਿਆਂ ਨਾਲ ਮੈਨੂੰ ਦਬਾਇਆ ਜਾ ਰਿਹਾ ਹੈ।
Gurdeep Singh kotli ਸਾਡੇ ਨਾਲ ਅੱਜ ਇਕਬਾਲ ਸਿੰਘ ਰਾਮਿਆਣਾ, ਜੋ ਕਿ ਹਲਕਾ ਗਿੱਦੜਬਾਹਾ ਤੋਂ ਆਜ਼ਾਦ ਉਮੀਦਵਾਰ ਦੀ ਚੋਣ ਲੜ ਰਿਹਾ। ਇਕਬਾਲ ਜੀ, ਸਵਾਗਤ ਹੈ ਜੀ।
ਬਾਈ ਸਤਿ ਸ਼੍ਰੀ ਅਕਾਲ। ਪਹਿਲਾਂ ਤੁਹਾਡਾ ਧੰਨਵਾਦ ਕਿ ਸਾਨੂੰ ਤੁਸੀਂ ਜਿਹੜਾ ਉਭਾਰ ਰਹੇ ਹੈ ਕਿ ਮੇਰੇ ਕੋਲੇ ਸੋਰਸ ਘੱਟ ਹੋਣ ਕਰਕੇ ਇਲੈਕਸ਼ਨਾਂ ਦੇ ਵਿੱਚ ਤੁਹਾਨੂੰ ਪਤਾ ਹੈ ਤਾਂ ਵੱਡੇ ਵੱਡੇ ਮਗਰਮੱਛ ਹੈ, ਇਹਨਾਂ ਕੋਲੇ ਕਿੱਡੇ ਕਿੱਡੇ ਤੰਤਰ ਹੈਗੇ, ਸਰਕਾਰੀ ਵੀ ਸਾਰੀ ਮਸ਼ੀਨਰੀ ਦਾ ਇਹ ਮਤਲਬ ਇਸਤੇਮਾਲ ਕਰ ਰਹੇ ਹੈ, ਪਰ ਸਾਡੇ ਕੋਲੇ ਘੱਟ ਹੋਣ ਕਰਕੇ ਮੇਰੇ ਪ੍ਰਚਾਰ ਦੀ ਕਮੀ ਰਹਿ ਰਹੀ ਹੈ। ਤਾਂ ਤੁਹਾਡੀ ਬਹੁਤ ਮਿਹਰਬਾਨੀ ਜੇ ਤੁਸੀਂ ਸਾਡੀ ਗੱਲ ਚੱਕਦੇ ਹੈ। ਮੈਂ ਵੱਡੇ ਚੈਨਲਾਂ ਨੂੰ ਵੀ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰੂੰਗਾ ਕਿ ਰਾਜੇ ਰਾਣੀਆਂ ਦੇ ਤਾਂ ਤੁਸੀਂ ਜਾ ਕੇ ਮੂੰਹ 'ਚ ਮੈਂ ਇੱਕ ਸੁਬਹ ਹੀ ਦੇ ਦਿੰਦੇ ਆ, ਯਾਰ ਕਿਤੇ ਆਜ਼ਾਦ ਉਮੀਦਵਾਰ ਤੁਹਾਡਾ ਭਰਾ ਲੜ ਰਿਹਾ, ਇਕਬਾਲ ਰਾਮਿਆਣਾ ਤੁਹਾਡੇ ਹੱਕਾਂ ਦੀ ਗੱਲ ਕਰ ਰਿਹਾ, ਤੇ ਉਦੋਂ ਤੁਹਾਨੂੰ ਕੀ ਹੋਇਆ? ਮੈਂ ਹੋਰ ਵੀ ਪ੍ਰਚਾਰਕਾਂ ਨੂੰ ਵੀ ਕਹੂੰਗਾ, ਜਿਵੇਂ ਸੋਸ਼ਲ ਵਰਕ ਕਰ ਰਹੇ ਜਿੰਨੇ ਵੀ ਪ੍ਰਚਾਰਕ ਹੈ, ਗੱਲਾਂ ਕਰਦੇ ਆ, ਮੁੱਦੇ ਚੱਕਦੇ ਆ, ਅੱਜ ਉਹ ਕਿੱਥੇ ਸੌਂ ਗਏ? ਮੈਂ ਤੁਹਾਡੇ ਮਾਧਿਅਮ ਰਾਹੀਂ ਕਹੂੰਗਾ ਕਿ ਅੱਜ ਉਹ ਕਿਉਂ ਨਹੀਂ ਮੇਰੀ ਸਪੋਰਟ ਤੇ ਆਉਂਦੇ, ਮੇਰੇ ਨਾਲ ਪ੍ਰਚਾਰ ਕਿਉਂ ਨਹੀਂ ਕਰਦੇ?
ਇਕਬਾਲ ਜੀ, ਜਿਵੇਂ ਪਹਿਲਾਂ ਰਾਜਿਆਂ ਦੇ ਰਾਜੇ ਜੰਮਦੇ ਸੀ, ਕੀ ਤੁਹਾਨੂੰ ਐ ਨਹੀਂ ਲੱਗਦਾ ਵੀ ਅੱਜ ਵੀ ਇਹ ਜਿਹੜਾ ਹੈਗਾ ਲੋਕਾਂ ਵੱਲੋਂ ਇਹੀ ਰੀਤ ਚਲਾਈ ਜਾ ਰਹੀ ਹੈ?
ਸਾਨੂੰ ਬਾਬਾ ਸਾਹਿਬ ਨੇ ਤਾਂ ਬਹੁਤ ਬਲ ਬਖਸ਼ਿਆ। ਮੈਂ ਗੁਰਦੀਪ ਜੀ ਤੁਹਾਡੇ ਮਾਧਿਅਮ ਰਾਹੀਂ ਕਹਿੰਦਾ, ਜੇ ਬਾਬਾ ਸਾਹਿਬ ਨੇ ਸੰਵਿਧਾਨ ਨਾ ਲਿਖਿਆ ਹੁੰਦਾ ਤਾਂ ਮੇਰੇ ਵਰਗੇ ਇੱਕ ਨਿਮਾਣੇ ਨੂੰ ਕਿਹਨੇ ਲੱਗਦਾ ਕੋਈ ਕਾਗਜ਼ ਭਰਨ ਦਿੰਦਾ?
ਨਹੀਂ ਲੱਗਦਾ।
ਮੈਨੂੰ ਕਿਸੇ ਨੇ ਕਾਗਜ਼ ਨਹੀਂ ਭਰਨ ਦੇਣੇ ਸੀ, ਮੈਨੂੰ ਕਿਸੇ ਨੇ ਗੱਲ ਕਰਨ ਦੀ ਮੌਕਾ ਨਹੀਂ ਦੇਣਾ ਸੀ, ਰਗੜ ਦਿੰਦੇ। ਪਰ ਉਹਨਾਂ ਨੇ ਇੱਕ ਰਾਣੀਆਂ ਦੇ ਕੁੱਖ ਚੋਂ ਰਾਜੇ ਪੈਦਾ ਹੋਣੋਂ ਹਟਾ ਕੇ ਗਏ ਸੀਗੇ।
ਪੀਪੀ ਚੋਂ ਕੱਢਣ ਲਾਤੇ।
ਹਾਂ, ਅਸੀਂ ਪੀਪੀ ਚੋਂ ਕੱਢਣ ਲਾਤੇ, ਮਸ਼ੀਨਾਂ ਚੋਂ ਨਿਕਲਣਗੇ।
ਪੀਪੀ ਚੋਂ ਰਾਜੇ ਨਿਕਲਦੇ।
ਇਹ ਹੁਣ ਤੁਹਾਡੇ ਵੱਸ ਦੀ ਗੱਲ ਹੈ ਵੀ ਤੁਸੀਂ ਪੀਪੀ ਚੋਂ ਕੱਢਣੇ ਆ ਕਿ ਰਾਜੇ ਰਾਣੀਆਂ ਦੇ ਪੁੱਤ ਉਵੇਂ ਹੀ ਬਣਾਉਣੇ ਆ। ਇਹ ਆਪਣੇ ਮਤਲਬ ਜਨਤਾ ਦੇ ਵੱਸ ਹੈ। ਮੈਂ ਐਸਸੀ ਵਰਗ ਨੂੰ ਵੀ ਬੇਨਤੀ ਕਰਦਾ ਕਿ ਬਾਬਾ ਸਾਹਿਬ ਨੇ ਜਿਹੜੀ ਦਲਦਲ ਦੇ ਵਿੱਚੋਂ ਸਾਨੂੰ ਕੱਢਿਆ ਸੀ, ਅੱਜ ਉਸੇ ਦਲਦਲ ਦੇ ਵਿੱਚ ਅਸੀਂ ਫੇਰ ਜੇ ਧਸੇ ਬੈਠੇ ਹਾਂ ਤਾਂ ਬਾਬਾ ਸਾਹਿਬ ਜੀ ਪਤਾ ਨਹੀਂ ਕੀ ਸੋਚਦੇ ਹੋਣੇ ਹੈ ਕਿ ਮੈਂ ਜਿਨ੍ਹਾਂ ਲਈ ਮੈਂ ਇੰਨੀਆਂ ਕੁਰਬਾਨੀਆਂ ਕੀਤੀਆਂ, ਉਹਨਾਂ ਨੇ ਅੱਜ ਮੇਰੀ ਕੁਰਬਾਨੀ ਦਾ ਮੁੱਲ ਨਹੀਂ ਪਾਇਆਗਾ। ਗੁਰਦੀਪ ਜੀ, ਮੈਂ ਕਹਿੰਦਾ ਕਿ ਬਹੁਤ ਲਾਰੇ ਲਾਉਣਗੇ, ਹੁਣ ਬੜਾ ਕੁਝ ਕਰਨਗੇ। ਐਸਸੀ ਸਮਾਜ ਨੂੰ ਮੈਂ ਬੇਨਤੀ ਕਰਦਾ ਕਿ ਤੁਹਾਡੇ ਨਾਲ ਕੋਝਾ ਮਜ਼ਾਕ ਕਰਦੇ ਐ। ਰਾਜੇ ਵੜਿੰਗ ਵਰਗੇ ਆ ਕੇ ਕਿਤੇ ਚਾਹ ਪੀ ਲਈ, ਕਿਤੇ ਡੱਬੇ 'ਚ ਰੋਟੀਆਂ ਖਾ ਲਈਆਂ ਭਾਲ ਕੇ, ਹਨਾ, ਰੋਟੀਆਂ ਖਾ ਲਈਆਂ ਕਿਤੇ ਭਾਲ ਕੇ। ਪਰ ਇਹ ਗੱਲਾਂ ਸਾਰੀਆਂ ਇਹ ਡਰਾਮੇਬਾਜ਼ ਹੈ, ਇਹ ਤੁਹਾਡੇ ਨਾਲ ਕੋਝਾ ਮਜ਼ਾਕ ਕਰਦੇ ਹੈ। ਪਰ ਮੈਂ ਤੁਹਾਡੇ ਮਾਧਿਅਮ ਰਾਹੀਂ ਕਹੂੰਗਾ, ਇਹ ਡਰਾਮੇ ਹੁਣ ਚੱਲਣੇ ਨਹੀਂ ਬਹੁਤਾ ਚਿਰ। ਗੁਰਦੀਪ ਜੀ, ਮੇਰੇ ਪੋਸਟਰ ਦੇ ਉੱਤੇ ਵੀ ਲਿਖਿਆ, ਨੋਟ ਅਮੀਰਾਂ ਦੇ, ਵੋਟ ਫਕੀਰਾਂ ਦੇ। ਤੇ ਮੈਂ ਅੱਗੇ ਵੀ ਲਿਖਿਆ, ਨਕਲੀ ਗਰੀਬਾਂ ਤੇ ਡਰਾਮੇਬਾਜ਼ਾਂ ਤੋਂ ਬਚੋ।
ਕੀ ਚੋਣ ਨਿਸ਼ਾਨ ਆ?
ਚੋਣ ਨਿਸ਼ਾਨ ਸਿਰੰਜ ਆਈ ਮੇਰਾ, ਜਿਵੇਂ ਮੇਰਾ ਪੇਸ਼ਾ ਡਾਕਟਰੀ ਹੈ, ਉਸੇ ਤਰ੍ਹਾਂ ਹੀ ਸਿਰੰਜ ਦਿੱਤੀ ਹੈ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਦਾ ਕਿ ਆਓ ਇਹਨਾਂ ਵੱਡੇ ਜਿਹੜੇ ਘਰਾਣੇ ਹੈ ਉਹਨਾਂ ਦੇ ਸਿਰੰਜ ਨਾਲ ਡੂੰਘਾ ਟੀਕਾ ਲਾ ਕੇ।
ਡਾਕਟਰ ਸਾਹਿਬ, ਜਿਵੇਂ ਸਿਰੰਜ ਹੈ, ਸਿਰੰਜ ਇੱਕ ਬੰਬ ਹੀ ਚੱਕੀ ਫਿਰਦੇ ਹੋ ਤੁਸੀਂ, ਕਿਵੇਂ ਲੱਗਦਾ ਵੀ ਸਿਰੰਜ ਤੋਂ ਸਾਨੂੰ ਖਤਰਾ ਵੀ ਹੋ ਸਕਦਾ?
ਨਹੀਂ, ਖਤਰਾ ਨਹੀਂ, ਖਤਰਾ ਤਾਂ ਇਹਨਾਂ ਵਾਲੀਆਂ ਸਰਿੰਜਾਂ ਤੋਂ ਹੈ ਜਿਹੜੇ ਚਿੱਟੇ ਨਾਲ ਸਾਡੇ ਜਵਾਕ ਮਰ ਰਹੇ ਹੈ। ਮੇਰੇ ਵਾਲੀ ਸਿਰੰਜ ਨਾਲ ਤਾਂ ਮੈਂ ਇਲਾਜ ਕਰਨ ਜਾ ਰਿਹਾ, ਮੈਂ ਇਹਨਾਂ ਦਾ ਮਗਰਮੱਛਾਂ ਦਾ ਇਲਾਜ ਕਰਨ ਜਾ ਰਿਹਾ। ਇਹਦੀ ਸੂਈ ਇੰਨੀ ਕੁ ਡੂੰਘੀ ਜਾਵੇ ਕਿ ਆਂਹਦੇ ਹੁੰਦੇ ਆ, ਜਿੱਥੋਂ ਤੱਕ ਸੂਈ ਜਾਂਦੀ ਹੈ ਨਾ, ਟੀਕਾ ਉੱਥੋਂ ਤੱਕ ਪੱਕਦਾ। ਇਹਨਾਂ ਨੂੰ ਬਾਅਦ ਚ ਪਤਾ ਲੱਗੇ ਜਦੋਂ ਪੁੜੇ ਸੁੱਜਣ, ਇਹਨਾਂ ਨੂੰ ਤਾਂ ਜਦੋਂ ਰਿਜ਼ਲਟ ਆਉਣਾ ਉਦੋਂ ਪਤਾ ਲੱਗੇ ਵੀ ਆਹ ਟੀਕਾ ਜਨਤਾ ਨੇ ਕਿਹੜੇ ਹਿਸਾਬ ਨਾਲ ਲਾਇਆ। ਗੁਰਦੀਪ ਜੀ, ਜਿਹਦੇ ਘਰੇ ਮੈਂ ਵੜ ਜਾਣਾ, ਮਗਰੋਂ ਫਿਰ ਕੁੱਤਿਆਂ ਵਾਂਗੂ ਇਹ ਵੜ ਜਾਂਦੇ ਆ। ਇੱਕ ਇੱਕ ਬੰਦੇ ਦੇ ਜਦੋਂ ਤਿੰਨ ਤਿੰਨ ਤਰ੍ਹਾਂ ਦੇ ਸਰੋਪੇ ਪਾਏ ਜਾਂਦੇ ਆ, ਉਦੋਂ ਗੁਰਦੀਪ ਜੀ ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਜਨਤਾ ਕੀ ਕਹਿੰਦੀ ਹੈ। ਉਦੋਂ ਉਹ ਚੌਥੇ ਦੀ ਗੱਲ ਕਰਨਾ ਚਾਹੁੰਦੇ ਹੁੰਦੇ ਆ, ਚੌਥੇ ਬੰਦੇ ਨੂੰ ਕਿਸੇ ਨੂੰ ਮੌਕਾ ਦੇਣਗੇ ਜਦੋਂ।
ਇਕਬਾਲ ਜੀ, ਜਿਵੇਂ ਹਲਕਾ ਗਿੱਦੜਬਾਹਾ ਤੋਂ ਫਸਵੇਂ ਮੁਕਾਬਲੇ ਆ, ਕੀ ਤੁਹਾਨੂੰ ਲੱਗਦਾ ਵੀ ਤੁਹਾਡਾ ਕੁਛ ਵੱਟਿਆ ਜਾਊਗਾ?
ਬਿਲਕੁਲ, ਇਹਨਾਂ ਦੇ ਕੋਲੇ ਕੀ ਹੈ? ਇਹਨਾਂ ਦੇ ਤਾਂ ਜਵਾਕ ਵੀ ਵੱਡਿਆਂ ਵੱਡਿਆਂ ਦੇ ਜਿਹੜੇ ਵੱਡੇ ਘਰਾਣੇ ਐ ਬਾਹਰ ਰਹਿੰਦੇ ਐ। ਆਪਣੇ ਗਰੀਬਾਂ ਦੀਆਂ ਤਾਂ ਵੋਟਾਂ ਯਾਰ, ਕੀ ਗੱਲ ਆਪਣਾ ਕਿਉਂ ਨਾ ਵੱਟਿਆ ਜਾਊਗਾ? ਮੈਂ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਦਾ ਕਿ ਆਓ ਸਾਰੇ ਰਲ ਕੇ ਆਪਦੇ ਭਰਾ ਦਾ ਸਾਥ ਦਿਓ। ਮੈਂ ਚਟਾਨ ਵਾਂਗੂ ਖੜਾ, ਮੈਂ ਕਿਸੇ ਵੀ ਗੱਲੋਂ ਆਵਾਜ਼ ਨੂੰ ਦਬਣ ਨਹੀਂ ਦੇਊਂਗਾ। ਮੈਂ ਇੰਨਾ ਕੁ ਦਮ ਰੱਖਦਾ, ਮੇਰਾ ਇੱਕ ਖੂਨ ਦਾ ਕਤਰਾ ਕਤਰਾ ਲੱਗ ਜੇ, ਪਰ ਮੈਂ ਸੱਚ ਬੋਲਣੋਂ ਨਹੀਂ ਹਟੂੰਗਾ ਗੁਰਦੀਪ ਜੀ। ਨਹੀਂ ਤਾਂ ਮੈਂ ਵੀ ਆਪਦੇ ਘਰੇ ਵਧੀਆ ਮੌਜ ਕਰਦਾ ਸੀ, ਮੈਨੂੰ ਵੀ ਕੋਈ ਮੈਂ ਵਧੀਆ ਕੰਮ ਧੰਦਾ ਸੀਗਾ, ਪਰ ਮੈਨੂੰ ਫਿਰ ਵੀ ਆਪਦੇ ਸਮਾਜ ਦੇ ਲੋਕਾਂ ਦਾ ਦਰਦ ਮਹਿਸੂਸ ਹੋਇਆ। ਮੈਂ ਜਦੋਂ ਘਰ ਘਰ ਜਾਂਦਾ, ਚਿੱਟੇ ਨਾਲ ਵਰਲਾਪ ਪੈ ਰਹੇ ਐ, ਮਾਵਾਂ ਰੋਂਦੀਆਂ, ਭੈਣਾਂ ਰੋਂਦੀਆਂ।
ਲੋਕਾਂ ਦਾ ਕਹਿਣਾ ਵੀ ਜਿਹੜੇ ਆਜ਼ਾਦ ਲੋਕ ਉੱਠਦੇ ਆ, ਇਹ ਫੰਡ ਇਕੱਠਾ ਕਰਨ ਮਾਰੇ ਉੱਠਦੇ ਆ ਜਾਂ ਕਿਧਰੋਂ 20-25 ਲੱਖ ਰੁਪਈਆ ਮਿਲ ਜੇ ਤੇ ਬੈਠ ਜਾਂਦੇ ਆ।
ਤੁਸੀਂ ਕੋਈ ਵੀ ਬੰਦਾ ਬਾਂਹ ਖੜੀ ਕਰਕੇ ਕਹਿ ਦੇ ਜਿਹਨੇ ਮੈਨੂੰ ਫੰਡ ਦਿੱਤਾ ਹੋਵੇ। ਹਾਂ, ਮੇਰਾ ਇੱਕ ਦੋਸਤ ਹੈ ਜਸਵੰਤ ਸਿੰਘ ਗਿੱਲ, ਉਹਨੇ ਗੱਡੀ ਜ਼ਰੂਰ ਆਰਟਿਕਾ ਮੈਨੂੰ ਗਿਫਟ ਕੀਤੀ ਹੈ। ਉਹ ਵੀ ਸਾਡੇ ਨਿੱਜੀ ਰਿਲੇਸ਼ਨ ਹੈ, ਉਹਨੇ ਮੈਨੂੰ ਇਲੈਕਸ਼ਨ ਵਾਸਤੇ ਦਿੱਤੀ ਹੈ ਕਿ ਵੀਰ ਤੂੰ ਕਿਵੇਂ ਇਲੈਕਸ਼ਨ ਲੜੇਗਾ, ਉਹਦੇ ਤੇ ਹੁੰਨਾ ਮੈਂ ਹੁਣ।
ਤੇ ਹੁਣ ਤੇਲ ਪਾਣੀ ਦਾ ਕਿਵੇਂ ਚੱਲਦਾ ਇਕਬਾਲ ਜੀ ਤੁਹਾਡਾ?
ਤੇਲ ਪਾਣੀ ਦਾ ਬਸ ਤੁਹਾਨੂੰ ਦੱਸਿਆ ਸੀਗਾ, ਆਪਾਂ ਮਕਾਨ ਵੇਚਤਾ ਸੀਗਾ ਤੇ ਉਹ ਸੇਲ ਕਰਕੇ ਉਹਦੇ ਨਾਲ ਆਪਣਾ ਕੰਮ ਚੱਲਿਆ।
ਮਕਾਨ ਵੇਚਤਾ?
ਹਾਂ, ਤੁਹਾਨੂੰ ਪਤਾ ਨਹੀਂ ਗਾ ਆਪਾਂ ਉਹ ਵੀ।
ਇਕਬਾਲ ਜੀ, ਤੁਹਾਨੂੰ ਪਹਿਲਾਂ ਹੀ ਪਤਾ ਵੀ ਖਰਚ ਕਰ ਹੀ ਹੋ ਜਾਂਦਾ, ਸਰਪੰਚੀ ਬੰਦੇ ਦੀ ਜਿਵੇਂ ਕਿ 40 ਲੱਖ ਰੁਪਈਆ ਲਾ ਜਾਂਦੀ, ਤੁਸੀਂ ਫਸੇ ਕਿਉਂ, ਕਿਹੜੀ ਗੱਲ ਹੋਈ?
ਮੈਂ ਤਾਂ ਲੋਕਾਂ ਨੂੰ ਦੱਸਿਆ ਹੀ ਹੈ ਤੁਹਾਨੂੰ ਵੀ ਜਗਾਉਣਾ ਚਾਹੁੰਦਾ। ਮੈਂ ਤਾਂ ਸੁਰਮੇ ਦਾ ਕੰਮ ਕਰੂੰ ਗੁਰਦੀਪ ਜੀ, ਜੇ ਅੱਖਾਂ ਤੋਂ ਕੁੰਜ ਲਹਿ ਜੇ, ਤੇ ਜੇ ਲਹਿ ਗਈ ਇਹਨਾਂ ਦੇ ਤਾਂ ਠੀਕ ਹੈ, ਨਹੀਂ ਮੇਰੇ ਲਹਿ ਜੂਗੀ।
ਗਿੱਦੜਬਾਹਾ ਹਲਕੇ ਨੂੰ ਵੱਖ-ਵੱਖ ਜਿਵੇਂ ਇਹ ਮੈਨੀਫੈਸਟੋ ਦੇ ਰਹੇ ਆ, ਤੁਸੀਂ ਕੀ ਲੈ ਕੇ ਆਏ ਹੋ ਗਿੱਦੜਬਾਹਾ ਵਾਸਤੇ?
ਮੇਰਾ ਪੰਪਲੇਟ ਵੇਖੋ, ਮੇਰੇ ਮੇਰੇ ਪੰਪਲੇਟ ਵਿੱਚ 15 ਨੁਕਤੇ ਹੈ।
ਕੀ ਲਿਖਿਆ ਪੰਪਲੇਟ?
ਇਹਨਾਂ ਦੇ ਇੱਕ ਦਾ ਵੀ ਪੰਪਲੇਟ ਮੇਰੇ ਪੰਪਲੇਟ ਵਰਗਾ ਹੋਵੇ ਤਾਂ ਮੈਂ ਇਹ ਕਹਿਣਾ ਵੀ ਇਹਨਾਂ ਨੂੰ ਵੋਟ ਪਾ ਦਿਓ ਤੇ ਨਹੀਂ ਮੈਨੂੰ ਪਾ ਦਿਓ। ਮੇਰੀ ਇਹਨਾਂ ਨੇ ਮਨਜ਼ੂਰੀਆਂ ਵੀ ਬੰਦ ਕਰਤੀਆਂ। ਮੈਂ ਬਿਲਕੁਲ।
ਕੀ ਤੁਸੀਂ ਖਰੇ ਉਤਰੋਗੇ ਉੱਤੇ? ਇੱਕ ਜੋ ਤੁਸੀਂ ਮਕਾਨ ਵੇਚਿਆ, ਕਿਸੇ ਨੇ ਤੁਹਾਨੂੰ ਰੋਕਿਆ ਨਹੀਂ? ਪਰਿਵਾਰ ਵੱਲੋਂ ਰੋਕਿਆ ਨਹੀਂ?
ਨਹੀਂ, ਪਰਿਵਾਰ ਵੱਲੋਂ, ਕਿਉਂਕਿ ਮੈਨੂੰ ਕਿਹੜਾ, ਮੈਂ ਤੁਹਾਨੂੰ ਅੱਗੇ ਵੀ ਦੱਸਿਆ, ਵਿਰਾਸਤ 'ਚ ਮਿਲਿਆ। ਮੈਂ ਆਪਦੇ ਦਮ ਤੇ ਜੋ ਕੀਤਾ ਹੈ ਗੁਰਦੀਪ ਸਿੰਘ, ਆਪਾਂ ਕਿਸੇ ਤੇ।
ਇਕਬਾਲ ਜੀ, ਹਾਰਾਂ ਜਿੱਤਾਂ ਹੁੰਦੀਆਂ ਤੇ ਤੁਹਾਨੂੰ ਇਹ ਨਹੀਂ ਲੱਗਦਾ ਵੀ ਮਕਾਨ ਵੀ, ਮੈਂ ਕਹਿਣਾ ਨਹੀਂ ਚਾਹੁੰਦਾ, ਕਿਵੇਂ ਲੱਗਦਾ?
ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ? ਮੈਂ ਇੰਨਾ ਕੁ ਹੁਨਰ ਹੈ ਮੇਰੇ ਵਿੱਚ, ਮੇਰੇ ਵਿੱਚ ਕਲਾ ਹੈ ਗੁਰਦੀਪ, ਜਿਵੇਂ ਤੁਹਾਡੇ ਕੋਲੇ ਕਲਾ ਹੈ, ਮੇਰੇ ਕੋਲੇ ਵੀ ਕਲਾ ਆਪਦੀ, ਤਾਂ ਮੈਂ ਉਹਦੇ ਨਾਲ ਆਪਦੀ ਕਲਾ ਨਾਲ ਰੋਟੀ ਪਾਣੀ ਚੱਲਦਾ ਰੱਖੂੰਗਾ, ਬੱਚਿਆਂ ਨੂੰ ਪੜ੍ਹਾਈ ਵੀ ਜਾਰੀ ਰਹੂਗੀ ਤੇ ਹੌਲੀ ਹੌਲੀ ਕਰਕੇ ਫਿਰ ਮਕਾਨ ਬਣਾ ਲਾਂਗੇ। ਮੈਂ ਇੰਨਾ ਦਮ ਰੱਖਦਾ, ਮੈਨੂੰ ਦੋ ਪੈਂਟਾਂ ਸ਼ਰਟਾਂ ਤੇ ਮੇਰਾ ਬੈਗ ਤੇ ਇੱਕ ਮੇਰਾ ਪਲਟੀਨਾ ਮੋਟਰਸਾਈਕਲ ਦੇ ਕੇ ਰਾਜਸਥਾਨ ਬਹਾ ਦਿਓ ਟਿੱਬੇ ਦੇ ਉੱਤੇ ਝੁੱਗੀ ਪਾ ਕੇ, ਮੈਂ ਉੱਥੇ ਵੀ ਪੇਟ ਪਾਲ ਲੂੰ। ਮੈਂ ਹੁਨਰ ਰੱਖਦਾ। ਮੈਂ ਆਉਣ ਵਾਲੇ ਸਾਡੇ ਬੱਚਿਆਂ ਨੂੰ ਵੀ ਇਹ ਸੇਧ ਦਿੰਦਾ, ਨੌਜਵਾਨਾਂ ਨੂੰ, ਕਿ ਹੁਨਰ ਹੋਣਾ ਬਹੁਤ ਜ਼ਰੂਰੀ ਹੈ। ਜਿਹੜੇ ਆਪਾਂ ਗਰੀਬ ਹੈ, ਆਪਾਂ ਤਾਂ ਇੱਕ ਸੇਧ ਨਾਲ, ਇੱਕ ਤਾਂ ਸਿਹਤ ਦਾ ਖਿਆਲ ਰੱਖੋ। ਜੇ ਆਪਣੇ ਕੋਲੇ ਹੁਨਰ ਹੈ ਤਾਂ ਆਪਾਂ ਕਿਤੇ ਵੀ ਆਪਦੀ ਕਮਾਈ ਕਰਕੇ ਆਪਾਂ ਜਿਹੜਾ ਆਪਦਾ ਢਿੱਡ ਭਰ ਸਕਦੇ ਹਾਂ ਬੱਚਿਆਂ ਦਾ, ਤੇ ਆਪਾਂ ਜਿੱਥੇ ਮਰਜ਼ੀ, ਇਹ ਤਾਂ ਜੰਗਲ 'ਚ ਮੰਗਲ ਲਾਉਣ ਵਾਲੀ ਗੱਲ ਹੀ ਹੁੰਦੀ, ਜਿਹਦੇ ਕੋਲੇ ਹੁਨਰ ਹੈ ਕਿਤੇ ਮਰਜ਼ੀ ਲਾ ਲੇ ਜਾ ਕੇ।